ਪਨੀਰੀ ਝੋਨੇ ਦੀ ਫੱਕ ਤਿਆਰ ਕਰਨ ਦੀ ਵਿਧੀ ਬਾਰੇ ਦੱਸਾਂਗੇ ਕਿ ਕੱਦੂ ਕਰਕੇ ਝੋਨੇ ਦੀ ਪਨੀਰੀ ਕਿਵੇਂ ਤਿਆਰ ਕੀਤੀ ਜਾਂਦੀ ਹੈ। ਕੱਦੂ ਕਰਕੇ ਮਗਰ ਸੁਹਾਗੀ ਪਾ ਕੇ ਇੱਕ ਬਾਲਾ ਹਲਕਾ ਕੱਦੂ ਕਰ ਲਿਆ ਜਾਂਦਾ, ਜਿਵੇਂ ਆਪਾਂ ਝੋਨਾ ਲਾਉਣ ਵੇਲੇ ਕਰਦੇ ਹਾਂ। ਉਸ ਤੋਂ ਬਾਅਦ ਕੀ ਹੈ, ਇਹਨਾਂ ਦਾ ਤਜਰਬਾ ਰਿਹਾ ਕਿ ਅਸੀਂ ਹਰ ਸਾਲ ਕੱਦੂ ਕਰਕੇ ਪਨੀਰੀ ਤਿਆਰ ਕਰਦੇ ਹਾਂ। ਕੱਦੂ ਕਰਕੇ ਬੀਜ ਦਾ ਸਿੱਟਾ ਦੇ ਦਿੱਤਾ ਜਾਂਦਾ ਹੈ। ਸਿੱਟਾ ਦੇਣ ਤੋਂ ਬਾਅਦ ਇਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਕਿੰਨੇ ਕੁ ਸਾਲਾਂ ਤੋਂ ਤੁਹਾਡਾ ਤਜਰਬਾ? ਇਹਨਾਂ ਨੇ ਦੱਸਿਆ, ਕਿਸਾਨ ਭਰਾਵਾਂ ਤੋਂ ਪਤਾ ਲੱਗਿਆ ਕਿ ਪਹਿਲਾਂ ਸੁੱਕੀਆਂ ਕਿਆਰੀਆਂ ਬਣਾ ਕੇ, ਬੀਜ ਸਿੱਟ ਕੇ, ਕੰਘਾ ਮਾਰ ਕੇ ਵੀ ਪਨੀਰੀ ਤਿਆਰ ਕਰਕੇ ਦੇਖੀ ਆ। ਕਿਆਰੀਆਂ ਬਣਾ ਕੇ, ਰੂੜੀ ਪਾ ਕੇ, ਬੀਜ ਸਿੱਟ ਕੇ, ਕੰਘਾ ਮਾਰ ਕੇ ਫਿਰ ਵੀ ਪਨੀਰੀ ਤਿਆਰ ਕਰਕੇ ਦੇਖੀ ਆ, ਪਰ ਸਭ ਤੋਂ ਵਧੀਆ ਰਿਜ਼ਲਟ ਲੱਗਿਆ ਕੱਦੂ ਕਰਕੇ ਪਨੀਰੀ ਕਿਵੇਂ ਬੀਜੀ ਜਾਂਦੀ ਹੈ ਅਤੇ ਜੜ੍ਹਾਂ ਪੋਲੀਆਂ ਰਹਿੰਦੀਆਂ, ਤਣੇ ਜ਼ਿਆਦਾ ਡੂੰਘੇ ਨਹੀਂ ਜਾਂਦੇ, ਕਿਉਂਕਿ ਲੇਬਰ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ। ਬਾਅਦ 'ਚ ਕਹਿ ਦਿੰਦੇ ਆ ਵੀ ਸਾਡੇ ਹੱਥਾਂ ਤੋਂ ਖਿੱਚੀ ਨਹੀਂ ਜਾਂਦੀ ਅਤੇ ਉਹ ਫਿਰ ਭੱਜੂ ਭੱਜੂ ਕਰਦੀ ਹੈ ਲੇਬਰ।